ਆਮ ਆਦਮੀ ਪਾਰਟੀ ਦੇ ਬਣੇ ਨੂੰ ਨਿਚਨ ਕੋਲੀ ਨੂੰ ਆਮ ਆਦਮੀ ਪਾਰਟੀ ਵਿੱਚ ਜੁਆਇਨ ਕੀਤੇ ਜਨ ਤੋਂ ਬਾਅਦ ਭਾਜਪਾ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਦੱਸ ਦਈਏ ਭਾਜਪਾ ਦੇ ਸੀਨੀਅਰ ਨੇਤਾ ਮਨੋਰੰਜਨ ਕਾਲੀਆ ਦੇ ਵੱਲੋਂ ਇਹ આરોਪ ਲਗਾਏ ਗਏ ਨੇ ਕਿ 2024 ਦੇ ਵਿੱਚ ਲੋਕ ਸਭਾ ਚੋਣਾਂ ਦੌਰਾਨ ਸੁਸ਼ੀਲ ਰਿੰਕੂ ਜੁਨੇ ਉਹਨਾਂ ਨੂੰ ਭਾਜਪਾ ਦੇ ਵੱਲੋਂ ਉਮੀਦਵਾਰ ਕੋਸ਼ਿਸ਼ ਕੀਤਾ ਗਿਆ ਸੀ ਤੇ ਇਸੇ ਦੇ ਚੱਲਦੇ ਤੋਂ ਦੱਸ ਦਈਏ ਉਹਨਾਂ ਕਹਿ ਕਿ ਨਿਤਿਨ ਕੋਲੀ ਨੇ ਉਸੇ ਚੋਣਾਂ ਦੇ ਵਿੱਚ ਪੂਰੇ ਦਿਲ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੁਸ਼ੀਲ ਰਿੰਕੂ ਦਾ ਸਮਰਥਨ ਕੀਤਾ ਸੀ ਅਤੇ ਕੋਟਮੇਟੀ ਦੇ ਮੈਂਬਰਾਂ ਦੀਆਂ ਬੈਠਕਾਂ ਦੇ ਵਿੱਚ ਵੀ ਲਗਾਤਾਰ ਭਾਗ ਲਿਆ ਗਿਆ ਹੈ ਨਿਤਿਨ ਕੋਲੀ ਦੇ ਵੱਲੋਂ ਜਦਕਿ ਮਨੀਸ਼ ਸੋਧਿਆ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਹਿਲਾਂ ਤੂੰ ਹੀ ਨਿਤਿਨ ਕੋਲੀ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਸਨ ਅਤੇ ਹੁਣ ਆਫੀਸ਼ੀਅਲ ਉਹ ਜੁਆਇਨ ਕਰ ਚੁੱਕੇ ਨੇ ਉਹਨਾਂ ਕਹਿੰਦੇ ਆਮ ਆਦਮੀ ਪਾਰਟੀ ਝੂਠ ਦੇ ਫੁਲੰਦੇ ਜਿਹੜੇ ਆ ਉਹ ਬਣ ਰਹੀ ਹੈ ਆਮ ਆਦਮੀ ਪਾਰਟੀ ਨੂੰ ਝੂਠ ਹੈ ਨਹੀਂ ਸੀ ਬੋਲਣਾ ਚਾਹੀਦਾ ਉਹਨਾਂ ਨੂੰ ਸਭੋ ਇਹ ਗੱਲ ਕਹਿਣੀ ਚਾਹੀਦੀ ਸੀ ਕਿ ਨਿਤਿਨ ਕੋਲੀ ਦੇ ਵੱਲੋਂ ਪਹਿਲਾਂ ਭਾਜਪਾ ਦਾ 사ਦਨਕਾ ਗਿਆ ਤੇ ਅੱਜ ਉਹ ਆਮ ਆਦਮੀ ਪਾਰਟੀ ਦਾ ਤੋ ਪੜ ਰਹੇ ਹਨ ਇਸ ਨੂੰ ਲੈ ਕੇ ਹੋਰ ਵੀ ਕਾਫੀ ਗੰਭੀਰ aarop ਜਿਹੜੇ ਨੇ BJP ਨਕਾਮਾਂ ਦੇ ਵੱਲੋਂ ਲਗਾਏ ਗਏ ਨੇ ਆਓ ਤੁਹਾਨੂੰ ਸੁਣਾਉਂਦੇ ਆ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਭਾਤਪਾ ਨੇਤਾ ਮਨੋਰੰਜਨ ਕਾਲਿਆ ਨੇ ਕੀ ਕੁਝ ਕਿਹਾ ਆਪ ਸਭ ਪੱਤਰਕਾਰ ਸਾਥੀਆਂ ਦਾ ਮੀਡੀਆ ਦੇ ਸਾਥੀਆਂ ਦਾ ਪ੍ਰਿੰਟ ਮੀਡੀਆ ਇਲੈਕਟ੍ਰੋਨਿਕ ਮੀਡੀਆ ਤੋਂ ਜਿਹੜੇ ਸਾਥੀ ਆਏ ਮੇਰੀਆਂ ਭੈਣਾਂ ਵੀ ਸਭ ਸਾਰਿਆਂ ਦਾ ਇਸ ਪ੍ਰੈਸ ਵਾਰਤਾ ਦੇ ਵਿੱਚ ਸਵਾਗਤ ਹੈ ਅਪਾ ਨੂੰ ਪਤਾ ਹੈ ਕਿ ਪਿਛਲੇ ਕੱਲ ਜਲੰਧਰ ਸੈਂਟਰਲ ਦੇ ਆਪ ਦੇ ਹਲਕਾ ਇੰਚਾਰਜ ਦੀ ਘੋਸ਼ਣਾ ਕੀਤੀ ਗਈ ਪੰਜਾਬ ਪਰਿਵਾਰਿਕ ਮਨੀਸ਼ ਸੁਸੋਧਿਆ ਜੀ ਵੱਲੋਂ ਜਿਹੜੇ ਕਿ ਆਮ ਆਦਮੀ ਪਾਰਟੀ ਦੇ। ਔਰ ਉਹਨਾਂ ਨੇ ਉਸ ਪ੍ਰੈਸ ਵਾਰਤਾ ਦੇ ਵਿੱਚ ਜਲੰਧਰ ਦੇ ਲੋਕਾਂ ਨੂੰ ਜਲੰਧਰ ਦੇ ਮੀਡੀਆ ਦੇ ਮਾਧਿਅਮ ਦੇ ਨਾਲ ਇੱਕ ਸੰਦੇਸ਼ ਦਿੱਤਾ। ਨਿਤਿਨ ਕੋਲੀ ਜੀ ਦੇ ਬਾਰੇ ਉਹਨੇ ਦੱਸਿਆ ਸਾਰੀ ਗੱਲਬਾਤ ਤੁਹਾਡੀਆਂ ਜੀ ਤੁਹਾਡੇ ਨਾਲ ਕਰਨ ਸੋ ਅੱਜ ਦੀ ਜਿਹੜੀ ਪ੍ਰੈਸ ਵਾਰਤਾ ਜਿਹਨੂੰ ਕਾਲੀਆ ਜੀ ਨੇ ਸੰਬੋਧਨ ਕਰਨਾ ਤੁਹਾਡੇ ਨਾਲ ਦੂਰੂ ਹੋਣਾ ਹੈ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਪੁਰਾਣ ਪ੍ਰਧਾਨ ਪੁਰਵ ਮੰਤਰੀ ਉਹਨਾਂ ਦੇ ਨਾਲ ਪੁਰਪ ਸੀਪੀਐਸ ਸਟੇਸ਼ਨ ਦੇ ਭੰਡਾਰੀ ਜੀ ਪਾਰਟੀ ਦੇ ਮਹਾ ਮੰਤਰੀ ਸ਼ੋਕ ਸ਼ਰੀਮ ਜੀ ਅਰਜੇਸ਼ ਕਪੂਰ ਜੀ ਅਮਰਜੀਤ ਗੋਲਦੀ ਜੀ ਮੰਡਲ ਅਧਿਐਕਸ਼ ਜੋਗ ਸਾਗਰ ਜੀ ਸੂਨ ਮੈਂ ਸਿੱਤਾ ਕਾਲੀਆ ਜੀ ਨੂੰ ਨਵੇਦਨ ਕਰਾਂਗਾ ਕਿ ਉਹ ਆਪਣੀ ਗੱਲਬਾਤ ਤੁਹਾਡੇ ਨਾਲ ਸੰਜੀਦਗੀ ਕਰੂ ਜਲਦੀ ਮਿਲਣ ਕਰਦੇ ਚਾਹ। ਸਾਥੀਓ ਜਿਸ ਦਾ ਤੁਸੀਂ ਜਾਣਦੇ ਹੋ ਕਿ ਕੱਲ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਹੋਈ। ਉਹਦੇ ਵਿੱਚ ਦਿੱਲੀ ਦੇ ਪੂਰਵ ਉਪ ਮੁੱਖ ਮੰਤਰੀ ਸ਼੍ਰੀ ਮਨੀਸ਼ ਸਸੋਦੀਆ ਨੇ ਐਡਰੈਸ ਕੀਤਾ ਔਰ ਉਹਨਾਂ ਨਾਲ ਉਹਨਾਂ ਦੇ ਪੰਜਾਬ ਦੇ ਅਧਿਐਤਚ ਉਹਨਾਂ ਨੂੰ ਰੋੜਾਉਣ ਦੀ ਸੀਗੀ ਉਹਨਾਂ ਜਿਹੜੀ ਪਹਿਲੀ ਸਟੇਟਮੈਂਟ ਸੀਗੀ ਕਿ ਸ਼੍ਰੀ ਨਿਤਨ ਕੋਲੀ ਇੰਡਸਟਰੀਲਿਸਟ ਇਹ ਆਮ ਆਦਮੀ ਪਾਰਟੀ ਦੇ ਨਾਲ ਮੋਟ ਤੋਂ ਜੁੜੇ ਰਹੇ ਸੀ ਤੇ ਜਦੋਂ ਦੀ ਪਾਰਟੀ ਬਣੀ ਉਹਦੋਂ ਤੋਂ ਜੁੜੇ ਹੋਏ ਸੀਗੇ ਔਰ ਅੱਜ ਨੂੰ ਮਤਲਬ 29 ਤਰੀਕ ਨੂੰ ਫਾਰਮਲੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਰਹੇ ਹੈ ਇਹ ਉਹਨਾਂ ਦਾ ਬਿਆਨ ਹੈ ਔਰ ਨਾਲ ਹੀ ਇਹ ਗੱਲ ਕਹੀ ਕਿਉਂਕਿ ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਰੋੜਾ ਜੀ ਕੇਸ ਦੇ ਵਿੱਚ ਜੋ ਸਟੰਗ ਦੇ ਨਾਲ 3 ਸਾਲਾਂ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ ਔਰ ਜਲੰਧਰ ਦੇ ਰੋਕ ਚਸ਼ਮਦੀਦ ਗਵਾ ਹਸਾਈਆਂ ਗੱਲਾਂ ਦੇ ਕਿ ਜਿਸ ਟੰਗ ਦਾ ਲੋਟ ਪਸੋਟ ਹੋਈ ਹੈ ਔਰ ਉਸੇ ਦੀ ਤਾਇਦ ਅੱਜ ਉੱਥੇ ਜਾ ਕੇ ਵਿਖਤੀ ਆਪ ਗੋਈਆਂ ਦੇ ਰਹੇ ਹੈ सो तो उस उन्होंने कल नितिन कोहली जी ने जलंधर सेंट्रल का इंचार्ज भी लगाया लेकिन जड़ी स्टेटमेंट हैगी है सच्चाई तो परे है, है। क्योंकि मैं कुरैक्ट करवाना चाहना कि दो हजार चौबी का लोग सभा का चुनाव जलंधर पार्लियामेंटरी सभा भारतीय जनता पार्टी के उम्मीदवार श्री सुशील रिंगू बने और उन्होंने खुले तौर पर होल हार्टिडली श्री नितिन कोहली जी ने मदद की थी ਔਰ ਭਾਰਤੀ ਜਨਤਾ ਪਾਰਟੀ ਨੇ ਇੱਕ ਹੋਰ ਕਮੇਟੀ ਬਣਾਈ ਹੋਈ ਸੀ ਜਿਹੜੀ ਰੋਜ਼ ਰਾਤ ਨੂੰ ਮਿਲਦੀ ਸੀਗੀ ਟੂ ਸਟ੍ਰੈਟਜਾਈਜ਼ ਦਾ ਇਲੈਕਸ਼ਨ ਕਿ ਇਲੈਕਸ਼ਨ ਆਪਾਂ ਕਿਸ ਤਰ੍ਹਾਂ ਲੜਨਾ ਹੈ ਕਿਸ ਤਰ੍ਹਾਂ ਦੀ ਵਿਉਂਤਬੰਦੀ ਕਰਨੀ ਹੈ ਕਿਹੜੀ-ਕਿਹੜੀ ਚੀਜ਼ ਕਿੱਥੇ ਕਿੰਨੀ ਲੋੜ ਹੈ ਉਹਦੇ ਵਿੱਚ ਮੈਂਬਰ ਕੈਂਡੀਡੇਟ ਦਸੇਗੇ ਸੁਸ਼ੀ ਲਿੰਕੂ ਜੀ ਜ਼ਿਲ੍ਹਾ ਦੇ ਸੁਸ਼ੀਲ ਸ਼ਰਮਾ ਜੀ ਸੀਗੇ ਭੰਡਾਰੀ ਜੀ ਸੀ ਮੈਂ ਰਕੇਸ਼ ਉਧਾਰਜੀ ਜਗਵੀਰ ਬਰਾੜ ਜੀ ਸਰਬਜੀਤ ਮੱਕੜ ਜੀ ਔਰ ਜ਼ਿਲ੍ਹੇ ਦੇ ਜਨਰਲ ਸੈਕਟਰੀਸ ਇਹ ਸਾਰੇ ਉਸ ਕਮੇਟੀ ਦੇ ਮੈਂਬਰ ਸੀਗੇ ਔਰ ਜਨਰਲੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਵਿਜੇ ਭਾਈ ਰupani ਜੀ ਉਹਨਾਂ ਨੇ ਪ੍ਰੈਜ਼ਾਈਡਰ ওভার ਕੀਤਾ ਡੇਲੀ ਕਰਦੇ ਸੀਗੇ ਔਰ ਉਹਦੇ ਵਿੱਚ ਨਿਤਿਨ ਕੋਲੀ ਜੀ ਸ਼ਾਮਿਲ ਹੁੰਦੇ ਸੀਗੇ ਇਹ ਤੱਥ ਹੈ ਸਤਿਅ ਹੈ ਔਰ ਜਿਹੜਾ ਬਿਆਨ ਹੈਗਾ ਮਨੀਸ਼ ਸੁਸੋਦੀਏ ਜੀ ਦਾ ਉਹ ਗੁੰਮਰਾਹ ਕਰਨ ਵਾਲਾ ਹੈਗਾ सच्चाई दी उत्ते पड़दा पान वाला है और तुसी ये देखो कि अज आम आदमी पार्टी का कार्यकर्ता कुटन महसूस कर रहा है दिल्ली की हार तो बाद क्योंकि ਤੇ ਜਿਹੜੇ ਦਿੱਲੀ ਦੇ ਅਧਿਕਾਰੀ ਸੀਗੇ ਚਾਹੇ ਕੇਜਰੀਵਾਲ ਜੀ ਹੈ ਮਨੀਸ਼ ਸੋਧਿਆ ਜੀ ਹੈ ਇਹ ਸਾਰੇ ਬਾਇ ਪ੍ਰੌਕਸੀ ਪੰਜਾਬ ਸਰਕਾਰ ਨੂੰ ਚਲਾ ਰਹੇ ਆਂ ਔਰ ਐਮ ਆਈ ਨਹੀਂ ਹੈ ਬਾਹਰਲੇ ਬੰਦੇ ਅੱਜ ਪੰਜਾਬ ਸਰਕਾਰ ਦੇ ਵਿੱਚ ਉਹਨਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ ਆਂ पिछले दिन ही पॉल्यूशन कंट्रोल बोर्ड एक क्योंकि कोई भी सरकार आम तौर पर टेक्नोक्रैट ही चेयरमैन लगता है लेकिन आम आदमी पार्टी ने रीना गुप्ता एक चेयरमैन लगाया गया और इस तरह दीपक चौहान उन्हीं ਇਹਨਾਂ ਨੂੰ ਚੇਅਰ ਪਰਸਨ ਲਗਾਇਆ ਗਿਆ ਪੰਜਾਬ ਲਾਰਜ ਸਕੇਲ ਇੰਡਸਟਰੀਅਲ ਡਵੈਲਪਮੈਂਟ ਬੋਰਡ ਦਾ ਔਰ ਪ੍ਰਭ ਵੀਰ ਬਰਾੜ ਇਹਨਾਂ ਨੂੰ ਚੇਅਰਮੈਨ ਪਦ ਸਬਦ ਲਗਾਇਆ ਗਿਆ ਔਰ ਇਸੇ ਤਰ੍ਹਾਂ ਕਮਲ ਬਾਂਸਲ ਉਹਨਾਂ ਨੂੰ ਤੀਰਥ ਯਾਤਰਾ ਦਾ ਚੇਅਰ ਪਰਸਨ ਲਗਾਇਆ ਗਿਆ ਸਵਾਲ ਇਹ ਹੈ कि जहाँ कार्यकर्ता ने मेहनत की थी पंजाब आम आदमी पार्टी ले क्या होना चो कोई योग्य व्यक्ति नहीं जेड़ा कार्यकर्ता आम आदमी पार्टी ने मेहनत की थी बइ मेहनत की थी आज अपने आप नगया महसूस कर रहे हैं और ਇਹ ਗੱਲ ਕਿ ਪੰਜਾਬ ਦੇ ਲੋਕਾਂ ਨਾਲ ਵੀ ਇਹ ਤੋਖਾ ਹੋਇਆ ਕਿ ਜਦੋਂ ਤੁਸੀਂ ਬਾਹਰਲੇ ਬੰਦੇ ਨੂੰ ਪੰਜਾਬ ਦੀ ਜ਼ਿੰਮੇਵਾਰੀ ਦੇ ਰਹੇ। ਅਰ ਸਸੋਧਿਆ ਜੀ ਨੇ ਜਿਹੜਾ ਕੱਲ ਬਿਆਨ ਦਿੱਤਾ ਸਾਨੂੰ ਕੋਈ ਇਤਰਾਜ਼ ਨਾ ਹੁੰਦਾ ਕਿਉਂਕਿ ਪਾਰਟੀ ਚ ਸ਼ਾਮਲ ਹੁੰਦੇ ਰਹਿੰਦੇ ਆ ਉਹ ਨਮਿੰਦਰ ਭਗਤ ਜੀ ਵੀ ਗਏ ਸੀ। ਸਾਨੂੰ ਕੋਈ ਇਤਰਾਜ਼ ਨਾ ਹੁੰਦਾ ਜੇ ਮਨੀਸ਼ ਸਸੋਦੀਆ ਜੀ ਕਹਿੰਦੇ ਕਿ 24 ਜੀ ਭਾਰਤੀ ਜਨਤਾ ਪਾਰਟੀ ਦੀ ਸਪੋਰਟ ਕੀਤੀ ਸੀ ਇਹਨਾਂ ਨੇ ਹੁਣ ਉਹ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਰਹੇ ਤਾਂ ਫਿਰ ਜੇ ਉਹ ਇਹ ਨਹੀਂ ਗੱਲ ਕਹਿੰਦੇ ਤੇ ਫਿਰ ਅਸੀਂ ਵੀ ਜ਼ਿਲ੍ਹੇ ਵੱਲੋਂ ਸੁਸ਼ੀਲ ਸ਼ਰਮਾ ਜੀ ਵੀ ਨੇਤਨ ਕੋਹਲੀ ਉਹਨਾਂ ਦਾ ਥੈਂਕਸ ਕਰਦੇ ਕਿ ਵੀ ਤੁਸੀਂ ਸਾਡੀ ਮਦਦ ਕੀਤੀ ਹੈ 24 ਦੇ ਇਲੈਕਸ਼ਨਾਂ ਦੇ ਵਿੱਚ ਸਵਾਲ ਇਹ ਹੈਗਾ ਕਿ ਵੀ ਜਿਸ ਟੰਗ ਦੇ ਨਾਲ ਆਪਾਂ ਸਚਾਈ ਕਿਉਂ ਛੁਪਾ ਰਹੇ ਹਾਂ ਐਨਾ ਹੀ ਨਹੀਂ ਹੈ ਜਦੋਂ ਜੁਆਇਨ ਕਰਨਾ ਸੀਗਾ ਸੁਸ਼ੀਲ ਰਿੰਕੂ ਜੀ ਨੇ ਔਰ ਸ਼ੀਤਲ ਅੰਗਰਾਲ ਉਹਨਾਂ ਨੇ ਇਹਨਾਂ ਦੀ 16 ਕੈਂਬਰੇਜ ਸਕੂਲ ਦੇ ਵਿੱਚ ਜਿਹੜਾ ਕਿ ਨਿਤਨ ਕੋਹਲੀ ਉਹਨਾਂ ਦਾ ਸਕੂਲ ਹੈਗਾ ਉਹਦੇ ਵਿੱਚ ਬੈਠ ਕੇ ਪਹਿਲਾਂ 16 ਕਰਾਈ ਗਈ ਫਿਰ ਜੁਆਇਨਿੰਗ ਹੋਈ ਫਿਰ ਇਹ ਦਿੱਲੀ ਵੀ ਲੈ ਕੇ ਗਏ ਸੀ ਸੋ ਰਿਕਾਰਡ ਜਿਹੜਾ ਹੈਗਾ ਉਹ ਸਟ੍ਰੇਟਨ ਹੋਣਾ ਚਾਹੀਦਾ ਹੈ ਸਾਫ਼ ਹੋਣਾ ਚਾਹੀਦਾ ਇਸ ਗੱਲ ਹੀ ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ ਇਸੇ ਕਾਰਨ ਕਿ ਜਨਤਾ ਨੂੰ ਆਮ ਆਦਮੀ ਪਾਰਟੀ ਦੇ ਕਾਰਕਟਰਤਾ ਨੂੰ ਸਚਾਈ मालूम ਹੋਵੇ ਕਿ ਚਰਿੱਤਰ ਜਿਹੜਾ ਹੈਗਾ ਬੰਦੇ ਦਾ ਰਾਜਨੀਤੀ ਦੇ ਵਿੱਚ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਕਿ ਭਈ ਜਿਹੜੀ ਸਚਾਈ ਹੈ ਹਾਂ ਸਪੋਰਟ ਕੀਤੀ ਹੈ ਤੁਸੀਂ ਕਹਿੰਦੇ ਕਿ ਭਈ ਅਸੀਂ 24 ਚ ਰਿੰਕੂ ਦੀ ਸਪੋਰਟ ਕੀਤੀ ਹੈ ਹੁਣ ਅਸੀਂ ਭਾਜਪਾ ਛੱਡ ਕੇ ਅਸੀਂ ਹੁਣ ਜਿਹੜਾ ਹੈਗਾ ਫਾਰਮਲੀ ਅਸੀਂ ਆਮ ਆਦਮੀ ਪਾਰਟੀ ਜੁਆਇਨ ਕੀਤਾ तो साथियों मोटे तौर पर जी ने झूठ बोलिया कल सच्चाई नहीं दसी सो इट इज ए पोलिटिकल डिसऑनेस्टी एक कहते कट्टे कट्टर ईमानदार है ये पोलिटल जड़ी जी है, है। कल मनीष ससोदिया जी ने जलंधर च आके दिखाई है सो धन्यवाद बाकी कोई गल कहनी नहीं है तो प्रश्न करना दस करते ਹਾਂ ਕਾਲੀਆ ਸਾਹਿਬ ਜਿਹੜੇ ਇਹ ਆਪਣੇ ਨੇਚਰ ਬੋਲੀ ਕੀ ਹੈਗੇ ਆ ਇਹ ਕਿਸੇ ਉਧਰ ਤੇ ਜਿਹੜੀ ਆਰ ਮੀਟਿੰਗਾਂ ਤੋਂ ਉੱਤੇ ਬੈਠਦੇ ਸੀ ਕਰਦੇ ਸੀ ਗੱਲੇ ਹੈਗੀ ਆ ਕਿ ਭਾਰਤੀ ਜਨਤਾ ਪਾਰਟੀ ਦੀ ਜੁਆਇਨਿੰਗ ਵੀ ਇਹਨਾਂ ਦੀ ਕਰਾਈ ਮੈਂ ਦੱਸਿਆ ਤਾਂ ਤੁਹਾਨੂੰ ਸਾਰੀ ਗੱਲ ਫਿਰ ਇਹ ਟੋਟਲੀ ਹੋਲ ਹਾਰਟਡਲੀ ਮੈਂ ਕਹਾਵਾਂਗਾ ਰਿੰਕੂ ਨਾਲ ਸੁਸ਼ੀਲ ਰਿੰਕੂ ਨਾਲ ਪੂਰੀ ਤਰ੍ਹਾਂ ਮਦਦ ਕੀਤੀ ਉਹਨਾਂ ਨੇ ਔਰ ਸਟ੍ਰੈਟਜੀ ਦੇ ਵਿੱਚ ਪੂਰੇ ਸੁਝਾਅ ਦਿੱਤੇ ਇਸ ਧੰਗ ਨਾਲ ਇਲੈਕਸ਼ਨ ਜਿਤਨਾ ਚਾਹੀਦਾ ਕਿਦਾਂ ਲੜਨਾ ਚਾਹੀਦਾ ਸਾਰੀਆਂ ਗੱਲਾਂ ਦੇ ਵਿੱਚ ਸ਼ਾਮਿਲ ਸੀਗੇ ਆਪਾਂ ਕਹਿੰਦੇ ਕਿ ਸਚਾਈ ਛੁਪਾਈ ਕਿਉਂ ਜਾ ਰਹੀ ਹੈ ਗੱਲ ਤਾਂ ਇਸ ਗੱਲ ਦੀ ਹੈ ਫਿਰ ਉਹਨਾਂ ਦਾ ਮਕਸਦ ਕੀ ਹੋ ਸਕਦਾ ਹੈ ਮੈਂ ਇਹ ਤਾਂ ਤੁਸੀਂ ਤੁਸੀਂ ਜਾਣੋ ਅਸੀਂ ਤਾਂ ਤੁਹਾਨੂੰ ਸਚਾਈ ਦੱਸੀ ਹੈ ਕਿ ਜਨਤਾ ਦੇ ਸਾਹਮਣੇ ਸੱਚ ਆਣਾ ਚਾਹੀਦਾ ਹੈ ਭਾਰੀ ਜੀ ਸੁਸ਼ੀਲ ਜੀ ਕੋਈ ਤਾਂ ਪਹਿਲਾਂ ਵੀ ਕੋਲੀ ਜੇ ਆਪਣੀ ਪਾਰਟੀ ਨੂੰ ਮਤ ਦੱ ਕਰਦੇ ਸੀ ਇਹ ਸੁਸ਼ੀਲ ਜੀ ਮੈਂ ਕਹਿੰਦੀ ਮੈਂ ਜਿਹੜੀ ਗੱਲ ਜਿਹੜੀ ਗੱਲ ਜਿਹੜੀ ਗੱਲ ਤੁਹਾਨੂੰ ਦੱਸੀ ਹੈ ਨਾ ਜੀ ਕਿ ਵੀ ਸਾਨੂੰ 24 ਦੇ ਇਲੈਕਸ਼ਨਾਂ ਚ ਭਾਰਤੀ ਜਨਤਾ ਪਾਰਟੀ ਨੂੰ ਭਾਰਤੀ ਜਨਤਾ ਪਾਰਟੀ ਦੇ ਵੀਰਵਾਨੂ ਪੂਰਾ ਸਹਿਯੋਗ ਦਿੱਤਾ ਨਿਤਨ ਕੋਲੀ ਹੋਣਾ ਨੇ ਆਪਾਂ ਛੁਪਾ ਨਹੀਂ ਰਿਹਾ ਦਿੱਲੀ ਵੀ ਗਏ ਹੈਗੇ ਆ ਜਦੋਂ ਜੁਆਇਨ ਕਰਾਇਆ ਹੈ ਐੜਾ ਨੇ ਰਿੰਕੂ ਨਾ ਨੂੰ ਤੇ ਸ਼ੀਤਲੰਗੁਰਾਲ ਨੂੰ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਕਿ DNA ਕਿਉਂ ਕੀਤਾ ਛੁਪਾ ਵੀ ਰਹੇ ਹੋ ਫਿਰ ਕੀ ਨਿਤਨ ਕੋਲੀ ਹੋਣਾ ਦੀ ਪਾਰਟੀ ਦੇ ਨਾਲ ਕੋਈ ਨਰਾਜ਼ਗੀ ਸੀ ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਹ ਸਵਾਲ ਇਹ ਸਾਨੂੰ ਨਹੀਂ ਮੰਨਦਾ ਅੱਜ ਤਾਂ ਜਿਹੜੀ ਗੱਲ ਸੁਸੋਧਿਆ ਜੀ ਨੇ ਕਹੀ ਹੈ ਅੱਜ ਤੋਂ ਉਹਨੂੰ ਕਰੈਕਟ ਕਰ ਰਹੇ ਆ ਉਹਦਾ ਰਿਪੋਰਟ ਸਟ੍ਰੇਟ ਕਰ ਰਹੇ ਆ ਕਾਲੀਆ ਸਰ ਕਿੱਦਾਂ ਤੁਸੀਂ ਕਹਿੰਦੇ ਹੋ ਰਿੰਕੂ ਜੀ ਨਾਲ ਉਹਨਾਂ ਨੇ ਪੁਲੀਸ ਸਪੋਰਟ ਕੀਤੀ ਕਿਸ ਬਾਰੇ ਰਿੰਕੂ ਜੀ ਨੂੰ ਪਤਾ ਸੀ ਇਹਨੇ ਪਾਰਟਿਸਪੇਟ ਕੀਤਾ ਕਿਹਦੇ ਚ ਇਹ ਦੇਖੋ ਇਹਦਾ ਗੱਲ ਉਹਨਾਂ ਨੂੰ ਪੁੱਛੋ ਨਾ ਆਪਣੇ ਕੋਲੀ ਸਾਹਿਬ ਨੂੰ ਕਿ ਤੁਸੀਂ ਕਿਉਂ ਛੱਡ ਕੇ ਗਏ ਤੁਸੀਂ ਕਹਿੰਦੇ ਸਪੋਰਟ ਨਹੀਂ ਕੀਤਾ ਐਸਾ ਕਹਿ ਰਹੇ ਆ ਆ ਸਾਰੇ ਬੈਠੇ ਇੱਥੇ ਹੋਰ ਕਮੇਟੀ ਦੇ ਮੈਂਬਰ ਉਹ ਸਾਰੀਆਂ ਮੀਟਿੰਗਾਂ ਚ ਨਿਤਨ ਕੋਲੀ ਉਹਨੇ ਅਟੈਂਡ ਕਰਦੇ ਰਿਹਾ ਸਾਰੀਆਂ ਕੋਰ ਕਮੇਟੀ ਦੇ ਮੀਟਿੰਗਾਂ ਚ ਮਿਕਸਾ ਇਹ ਹੈ ਕਿ ਖਾਲੀ ਨੁਕਸਾਨ ਕਿਦਾ ਹੋਏਗਾ ਜਾਂ ਫਾਇਦਾ ਕਿਹੋ ਜਿਹਾ ਹੋਏਗਾ ਇਹਦਾ ਅਸੈਸਮੈਂਟ ਜਨਤਾ ਕਰੇਗੀ ਜਾਂ ਵਕਤ ਕਰੇਗਾ ਆਖਿਰ ਅਜ ਤਾਂ ਜਿਹੜੀ ਸਚਾਈ ਹੈ ਉਹ ਸਾਹਮਣੇ ਲਿਆ ਰਹੇ ਆ ਜਾਨੀ ਸਾਹਿਬ ਜਿਹੜੀ ਗੱਲ ਤੁਹਾਡੇ ਮਾਧਿਅਮ ਦੇ ਦੁਆਰਾ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੇ ਸਾਹਮਣੇ ਔਰ ਜਲੰਧਰ ਦੀ ਜਨਤਾ ਸਾਹਮਣੇ ਇੱਕ ਸਚਾਈ ਲੈ ਕੇ ਆ ਰਹੇ ਆ ਇਸ ਪ੍ਰੈਸ ਕਾਨਫਰੰਸ ਦਾ ਮਸਦਦ ਐਨਸੀ ਅਲੀ ਇਹ ਤਾਂ ਇੱਕ ਰੋਲ ਦੀ ਹੈ ਜੇ ਮੰਨ ਲਓ ਸੈਂਟਰ ਹਰ ਕੋਲੋਂ ਉਹਨਾਂ ਨੂੰ ਡਾਕ ਬਣਾਇਆ ਗਿਆ। ਸਟਾਰਟਿੰਗ ਦੇ ਵਿੱਚ ਤੁਸੀਂ ਕਿਹਾ ਵੀ ਉਹਨੂੰ ਝੂਠ ਬੋਲਦੇ ਨੇ। ਤਾਂ ਲੋਕੀ ਕਿੱਦਾਂ ਵਿਸ਼ਵਾਸ ਕਰਨਗੇ ਰਮਨ ਰੋਣਾ ਜੀ ਦਾ ਅੱਜ ਉਹਨਾਂ ਚੱਕਰਾਂ ਦੇ ਹਿੱਸੇ ਲਈ ਕੋਈ। ਇਹ ਇਹ ਇਹੀ ਤੇ ਇਹੀ ਤੇ ਗੱਲ ਹੈਗੀ ਐ। ਇਹ ਤਾਂ ਗੱਲ ਹੁਣ ਉਹਨੂੰ ਪੁੱਛੋ ਨਾ। ਇਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਪੁੱਛੋ ਕਿ ਵਿਸ਼ਵਾਸ ਕਿੱਦਾਂ ਕੀਤਾ ਜਾਏਗਾ। ਅਪਾਈੜੀ ਸਚਾਈ ਹੈ। ਉਹ ਸਚਾਈ ਅੱਜ ਦੀ ਪ੍ਰੈਸ ਕਾਨਫਰੰਸ ਦਾ ਮਕਸਦ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਸਚਾਈ तो अड्डे माध्यम दे नाल जिला न दी जनता नु ਦੱਸਣਾ ਸੀ ਪਾਣੀ ਸਵਾਲ ਹੈ ਕਿ 49 ਜੀ ਲੜੀਆ ਸਾਹਿਬ ਬੋਲੀ ਸਾਹਿਬ ਨੂੰ ਬੀਜੇਪੀ ਐਂਡ ਰਿਵਿਊਸ ਪੈਂਦੀ ਹੈ ਪੋਲਿਟਿਸ਼ਨ ਦੇਖਦੀ ਹੈ ਜਾਂ ਕਿਸ ਨਜ਼ਰੀਏ ਨਾਲ ਦੇਖੀ ਸਪੋਰਟਸ ਦੇ ਨਜ਼ਰੀਏ ਪਸਰ ਬੰਦੀ ਗੱਲ ਗੱਲ ਗਾਲੇ ਹੈਗਾ ਕਿ ਵੀ ਕਹਿੰਦੇ ਕਿ ਹਰ ਇੱਕ ਆਦਮੀ ਮੇਂ ਹੋਤੇ ਹੈ 20 30 ਆਦਮੀ ਔਰ ਹਰ ਇੱਕ ਵਿਅਕਤੀ ਕੋ 20 30 ਵਾਰ ਸਮਝਣਾ ਦੇਖਣਾ ਚਾਹੀਏ ਪਰਮਣਾ ਚਾਹੀਏ 49 ਦੇ ਜਿਹੜੇ ਬੈਸਟ ਨੇ ਜਿਹੜੇ ਪੰਜ ਛੇ ਨੇਵੇਂ ਸਵਾਲ ਹੈਗਾ ਜਿਹੜੀ ਗੱਲ ਸੁਸੋਧਿਆ ਜੀ ਨੇ ਕਿਹਾ ਜਿਹੜੀ ਗੱਲ ਸਟੇਟਮੈਂਟ ਸੁਸੋਧਿਆ ਜੀ ਦੀ ਹੈ ਕਿ ਵੀ ਉਹ ਜਨੋਂ ਦੀ ਆਮ ਆਦਮੀ ਪਾਰਟੀ ਬਣੀ ਹੈ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਇਆ ਅਸੀਂ ਉਸ ਗੱਲ ਨੂੰ ਜਿਹੜਾ ਹੈਗਾ ਕਿ ਵੀ ਰਿਕਾਰਡ ਉਹਦਾ ਸਟੇਟਮੈਂਟ ਕਰ ਰਹੇ ਆ ਕਿ ਵੀ ਉਹੋਣਾ ਨੇ ਸੱਚ ਨਹੀਂ ਦੱਸਿਆ ਝੂਠ ਬੋਲਿਆ ਨਹੀਂ ਕਾਲੀਆ ਜੀ ਉਹ ਉਸ ਗੱਲ ਤਾਂ ਸੁਸੋਧਿਆ ਉਹਨਾਂ ਦੀ ਜਿਹੜੀ ਕੱਲ ਜਿਹੜੀ ਸਟੇਟਮੈਂਟ ਆ ਨਾ ਉਸ ਨੂੰ ਅਸੀਂ ਕਹ ਰਹੇ ਹਾਂ ਕਿ ਝੂਠ ਬੋਲਿਆ ਉਹਨਾਂ ਨੇ ਤੁਸੀਂ ਕਹਿੰਦੇ ਪਨਾ ਸਕੂਲ ਦੇ ਵਿੱਚ ਇਹਨਾਂ ਨੂੰ ਬਣਾਇਆ ਹੈ ਮੈਨੂੰ ਨਾ ਦੱਸਿਆ ਹੋਵੇ ਕਿ ਉਹਨਾਂ ਨੇ ਨਾ ਦੱਸਿਆ ਹੋਵੇ ਤੁਹਾਨੂੰ ਨਾ ਦੱਸਿਆ ਕਿ ਆਪਾਂ ਨਾਲ ਜੁੜੇ ਹੋਏ ਸੀ ਭਾਈ ਸਾਹਿਬ ਗੱਲ ਗੱਲ ਤਾਂ ਫਿਰ ਇਹੀ ਹੈਗਾ ਫਿਰ ਉਹਦਾ ਕੈਰੇਕਟਰ ਸਾਹਮਣੇ ਆਂਦਾ ਜੇ ਤੁਸੀਂ ਕਹਿੰਦੇ ਆਮ ਆਦਮੀ ਪਾਰਟੀ ਨਾਲ ਜੁੜੇ ਹੋ ਸੀਗੇ ਤੇ ਬੀਜੇਪੀ ਦੀ ਸਪੋਰਟ ਕਰ ਰਹੇ ਸੀਗੇ ਅਸੀਂ ਤੁਹਾਡੇ ਸਾਹਮਣੇ ਸੱਚ ਦੱਸਤਾ ਭਾਈ ਸਾਹਿਬ ਇੱਕ ਸਵਾਲ ਹੈ ਇੱਕ ਸਵਾਲ ਕਿ ਤੁਹਾਨੂੰ ਧੋਖੇ ਹੀ ਰੱਖਿਆ ਉਹਨਾਂ ਨੇ ਮੈਂ ਕਿਹਾ ਜੀ ਸਾਡੀਆਂ ਕੱਲੇ ਆ ਸਾਡੀਆਂ ਕੋਰ ਕਮੇਟੀ ਦੀ ਮੀਟਿੰਗਜ਼ ਦੇ ਵਿੱਚ ਧੋਖੇ ਹੀ ਰੱਖਿਆ ਉਹਨਾਂ ਨੇ ਸਾਡੀ ਕੋਰ ਕਮੇਟੀ ਦੇ ਮੀਟਿੰਗ ਚ ਅਟੈਂਡ ਕਰਦੇ ਸੀਗੇ ਆ ਸਾਰੇ ਗਵਾਹ ਆ ਇਹ ਦੇਖੋ ਆ ਸਾਰੇ ਗਵਾਹ ਆ ਉਹ ਪਾਰਟੀ ਦੇ ਹਿੱਤ ਦੇ ਵਿੱਚ ਬੜੇ ਸੁਝਾਅ ਵੀ ਦਿੱਤੇ ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਅਸੀਂ ਜਿਹੜੀ ਗੱਲ ਜਿਹੜਾ ਫੈਕਟ ਹੈਗਾ ਔਰ ਰਿੰਕੂ ਉਹਨਾਂ ਦੀ ਪੂਰੀ ਤਰ੍ਹਾਂ ਖੁੱਲ ਕੇ ਸਪੋਰਟ ਕੀਤੀ ਜਦੋਂ ਜੁਆਇਨ ਕਰਾਣਾ ਸੀਗਾ ਉਹ ਨਾਲ ਸੀਗੇ ਅਸੀਂ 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 ਗੱਲ ਇਹ ਹੈਗਾ ਕਿ ਜਿਹੜੀ ਗੱਲ ਸਚਾਈ ਹੈ ਤੁਹਾਨੂੰ ਐਜ਼ ਇਟ ਇਜ਼ ਦੱਸੀ ਹੈ ਹੁਣ ਸਵਾਲ ਇਹ ਹੈ ਕਿ ਬਾਕੀ ਪ੍ਰਸ਼ਨ ਤੁਸੀਂ ਨਿਤਨ ਕੋਲੀ ਨੂੰ ਕਰ ਸਕਦੇ ਹੋ ਨਹੀਂ ਸੋਧਿਆ ਪਾਰਟੀ ਦਾ ਪਾਰਟੀ ਨਿਤਨ ਕੋਲੀ ਨਹੀਂ ਸੀਗੇ ਤੁਹਾਡੇ ਕੋਈ ਉਹਨਾਂ ਨੂੰ ਉਹਦਾ ਉਹਦਾ ਵੀ ਦਿੱਤਾ ਗਿਆ ਸੀਗਾ ਭਾਈ ਸਾਹਿਬ ਉਹ ਗਲਤ ਤੁਹਾਨੂੰ ਜਿਹੜੀ ਗੱਲ ਦੱਸੀ ਹੈ ਉਨੀ ਗੱਲ ਹੈ ਭਾਈ ਸਾਹਿਬ ਇਹ ਤੋਤੇ ਸੀ ਨਾ ਵਾਅਦਾ ਨਾ ਕਰ ਕਾਲੀਆ ਮੈਂ ਰਿੰਕੂ ਸਾਹਿਬ ਨੂੰ ਫੜ ਕੇ ਰੱਖਿਆ ਕਿ ਕਿਤੇ ਉਹ ਤਾਂ ਨਹੀਂ ਵਾਪਸ ਚਲ ਜਾਣਾ ਹੈ ਰਿੰਕੂ ਸਾਹਿਬ ਨੂੰ ਫੜ ਕੇ ਰੱਖਿਆ ਉਹ ਤਾਂ ਨਹੀਂ ਚਲ ਜਾਈਏ ਭਾਈ ਸਾਹਿਬ ਬਿਲਕੁਲ ਨਹੀਂ ਜਾਣਗੇ ਹੋਰ ਕਾਲੀਆ ਤੁਸੀਂ ਪਿਛਲੀ ਵਾਰੀ ਕਹਿੰਦੇ ਹੋ ਕਿ ਚੇਰੇ ਦੇ ਬਾਕੀ ਹੈ ਟ੍ਰੇਲਰ ਹੈ ਕਿਤੇ ਕੱਲ ਵਾਲਾ ਸੀਨ ਹੋ ਗਿਆ ਚੇਰੇ ਦਾ ਇਸ ਅੱਜ ਮੈਂ ਕਿਹਾ ਜੀ ਜਿਹੜੀ ਕੱਲ ਸ਼ੁਰੂਆਤ ਕੀਤੀ ਹੈ ਸੁਸੋਧਿਆ ਜੀ ਨੇ ਅਸੀਂ ਉਹ ਸਾਰਾ ਰਿਕਾਰਡ ਕਰੈਕਟ ਕਰ ਰਹੇ ਹਾਂ ਉਹਨਾਂ ਦੀ ਸਟੇਟਮੈਂਟ ਸੀਗੀ ਕਿ ਸ਼ੁਰੂ ਤੋਂ ਨਿਤਨ ਕੋਲੀ ਉਹਨੇ ਆਮ ਆਦਮੀ ਪਾਰਟੀ ਨਾਲ ਹੈ ਅਸੀਂ ਉਹਨਾਂ ਨੂੰ ਸੱਚਾਈ ਦੱਸਤੀ ਹੈ ਠੀਕ ਹੈ ਜੀ ਧੰਨਵਾਦ ਕਾਲਿਆ ਸਰ ਇੱਕ ਚੀਜ਼ ਹੈ ਜੇ ਆਪ ਸਭ ਇੱਕ ਮਿੰਟ ਜਿਸ ਮੋਦੀਆ ਜਿਨੇ ਗਿਆ ਕਿ ਸ਼ੁਰੂ ਤੋਂ ਆਵਾਦੀ ਪਾਰਟੀ ਨਾਲ ਜੁੜੇ ਨਹੀਂ ਸੀਗੇ ਨਾ ਮੇਰੇ ਹਿਸਾਬ ਨਾਲ 2022 ਦੇ ਜਿੱਦੇ ਮੰਨ ਲਓ ਹਾਰ ਹੋਈ ਹੈ ਤਾਂ ਉਹ ਬੈਕਗ੍ਰਾਉਂਡ ਤੇ ਇਹ ਤਾਂ ਨਹੀਂ ਉਸ ਨੂੰ ਹਾਰ ਦਾ ਕਾਰਨ ਹੀ ਇਹ ਹੋ ਗਿਆ ਜ਼ਿਆਦਾ ਜਿਹੜੇ ਇੱਕ ਐਸੈਸਮੈਂਟ ਤੁਸੀਂ ਉਹਨਾਂ ਨੂੰ ਪੁੱਛੋ ਨਾ ਇਸ ਅਸੈਸਮੈਂਟ ਸਵਾਲ ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਉਹ ਕੋਈ ਮਾਰਗ ਨਹੀਂ ਬਣਾਇਆ ਹਾਰੀ ਹੈ ਠੀਕ ਹੈ ਨਾ ਤੇ ਬਾਕੀ ਅਸੈਸਮੈਂਟ ਉਹਨਾਂ ਕੋਲ ਦੇਖੋ ਸਾਡੀ ਜਿਹੜੀ ਸਪੋਰਟ ਕੀਤੀ ਉਹਨਾਂ ਨੇ ਅੱਜ ਤੁਹਾਨੂੰ ਦੱਸਤਾ ਧੰਨਵਾਦ